ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਹਾਲਾਂਕਿ ਖੂਨੀ ਚਾਈਨਾ ਡੋਰ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ, ਜਿਸ ਦੇ ਚੱਲਦਿਆਂ ਪੁਲਿਸ ਵੱਲੋਂ ਸਮੇਂ-ਸਮੇਂ ਤੇ ਚੈਕਿੰਗ ਕਰਕੇ ਕਈ ਦੁਕਾਨਦਾਰਾਂ ਖਿਲਾਫ ਕਾਰਵਾਈ ਵੀ ਕੀਤੀ ਗਈ ਹੈ, ਪਰ ਇਸ ਸਭ ਦੇ ਬਾਵਜੂਦ ਵੀ ਬਹੁਤ ਸਾਰੇ ਅਜਿਹੇ ਵਿਅਕਤੀ ਹਨ ਜੋ ਕਿ ਕੰਮ ਤਾਂ ਕੋਈ ਹੋਰ ਕਰਦੇ ਨੇ, ਪਰ ਉਸ ਕੰਮ ਦੀ ਆੜ ਵਿੱਚ ਚਾਈਨਾ ਡੋਰ ਵੇਚਣ ਦਾ ਧੰਦਾ ਬਾਖੂਬੀ ਕਰ ਰਹੇ ਨੇ। ਫਿਲੌਰ ਥਾਣੇ ਅਧੀਨ ਆਉਂਦੀ ਪੁਲਿਸ ਚੌਂਕੀ ਅਪਰਾ ਦੇ ਇੰਚਾਰਜ ਸਾਹਿਬਮੀਤ ਸਿੰਘ ਦੀ ਪੁਲਿਸ ਪਾਰਟੀ ਨੇ ਕੁਲਚੇ ਛੋਲੇ ਵੇਚਣ ਦੀ ਆੜ ਵਿੱਚ ਚਾਈਨਾ ਡੋਰ ਦੇ ਗੱਟੂ ਵੇਚਣ ਵਾਲੇ ਇੱਕ ਵਿਅਕਤੀ ਨੂੰ ਚਾਈਨਾ ਡੋਰ ਦੇ ਦਰਜਨਾਂ ਦੇ ਕਰੀਬ ਗੱਟੂ ਸਮੇਤ ਗ੍ਰਿਫਤਾਰ ਕੀਤਾ ਹੈ। ਇੱਥੇ ਦੱਸ ਦਈਏ ਕਿ ਇਹ ਵਿਅਕਤੀ ਕੁਲਚੇ ਛੋਲੇ ਵੇਚਣ ਦੀ ਆੜ ਵਿੱਚ ਚਾਈਨਾ ਡੋਰ ਦੇ ਗੱਟੂ ਵੇਚ ਕੇ ਮੋਟੇ ਪੈਸੇ ਕਮਾ ਰਿਹਾ ਸੀ। ਉਨ੍ਹਾਂ ਦੱਸਿਆ ਕਿ ਕਾਬੂ ਕੀਤਾ ਵਿਅਕਤੀ ਡੇਢ ਸੌ ਰੁਪਏ ਪ੍ਰਤੀ ਗੱਟੂ ਖਰੀਦ ਕੇ ਪੰਜ ਸੌ ਤੋਂ ਸੱਤ ਸੌ ਰੁਪਏ ਤੱਕ ਵੇਚ ਰਿਹਾ ਸੀ। ਪੁਲਿਸ ਅਧਿਕਾਰੀਆਂ ਮੁਤਾਬਕ ਦੋਸ਼ੀ ਦੀ ਪਹਿਚਾਣ ਰਾਮੂ ਵਜੋਂ ਹੋਈ ਹੈ। ਉਧਰ ਇਮਾਨਦਾਰੀ ਨਾਲ ਪਤੰਗਾਂ ਅਤੇ ਡੋਰਾਂ ਵੇਚਣ ਵਾਲੇ ਦੁਕਾਨਦਾਰਾਂ ਨੇ ਦੱਸਿਆ ਕਿ ਉਹ ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਧਾਗੇ ਵਾਲੀ ਆਮ ਡੋਰ ਹੀ ਵੇਚ ਰਹੇ ਨੇ, ਪਰ ਬੱਚਿਆਂ ਵੱਲੋਂ ਸਿਰਫ ਚਾਈਨਾ ਡੋਰ ਦੀ ਹੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਚਾਈਨਾ ਡੋਰ ਬਹੁਤ ਹੀ ਮਜ਼ਬੂਤ ਡੋਰ ਹੈ ਤੇ ਇਸ ਡੋਰ ਨੂੰ ਕੋਈ ਆਮ ਆਦਮੀ ਨਹੀਂ ਕੱਟ ਸਕਦਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਨਿਰਦੇਸ਼ਾਂ ਹੇਠ ਅਸੀਂ ਇੱਕ ਮੁਹਿੰਮ ਚਲਵਾਈ ਸੀਗੀ, ਜਿਸ ਵਿੱਚ ਚਾਈਨਾ ਡੋਰ ਨੂੰ ਕਾਬੂ ਕਰਨਾ ਸੀ, ਚਾਈਨਾ ਡੋਰ ਵੇਚਣ ਵਾਲਿਆਂ ਨੂੰ ਕਾਬੂ ਕਰਨਾ ਸੀ। ਸਾਨੂੰ ਪਤਾ ਲੱਗਾ ਕਿ ਇੱਕ ਰਾਮੂ ਨਾਂ ਦਾ ਵਿਅਕਤੀ ਜੋ ਕੁਲਚਿਆਂ ਦੀ ਰੇਹੜੀ ਲਗਾਉਂਦਾ ਤੇ ਉਸ ਦੀ ਆੜ ਵਿੱਚ ਚਾਈਨਾ ਡੋਰ ਦੀ ਵਿਕਰੀ ਕਰਦਾ ਪਿਆ ਹੈ, ਜਿਸ ਨੂੰ ਅਸੀਂ ਆਪਦਾ ਸੋਰਸ ਨਾਲ ਕੈਪਚਰ ਕੀਤਾ।
ਜੀ।
ਉਸ ਤੋਂ ਜਦੋਂ ਅਸੀਂ ਉਸ ਨੂੰ ਫੜਿਆ, ਉਸ ਤੋਂ ਗਿਆਰਾਂ ਗੱਟੂ ਚਾਈਨਾ ਡੋਰ ਤੇ ਬਰਾਮਦ ਹੋਏ।
ਜੀ।
ਉਸ ਨੂੰ ਮੌਕੇ ਤੇ ਕੈਪਚਰ ਕਰਕੇ ਉਸ ਤੇ ਬਣਦੀ ਕਾਰਵਾਈ ਕੀਤੀ ਗਈ।
ਕੀ ਕਿੱਥੋਂ ਲਿਆਉਂਦਾ ਸੀਗਾ, ਕਿੱਥੇ ਕਿੱਥੇ ਵੇਚਦਾ ਸੀਗਾ?
ਇਹ ਸੋਰਸ ਇਹਦੇ ਅਸੀਂ ਅਹ, ਆਪਣੇ ਡਿਪਲੋਏ ਕੀਤੇ ਨੇ ਇਹਦੇ ਵਿੱਚ ਵੀ ਉਹ ਕਿੱਥੋਂ ਲੈ ਕੇ ਆ ਰਿਹਾ ਸੀਗਾ ਤੇ ਗਾਹਾਂ ਕਿਹਨੂੰ ਕਿਹਨੂੰ ਸਪਲਾਈ ਕਰਦਾ ਸੀ, ਉਹਦੀ ਹਲੇ ਚੱਲਦੀ ਪਈ ਆ ਜਾਂਚ ਤੇ ਜਦੋਂ ਇਹਦੇ ਬਾਰੇ ਪੂਰਾ ਪਤਾ ਲੱਗ ਗਿਆ ਤੇ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ।
ਸਰਕਾਰ ਵੱਲੋਂ ਵੀ ਇਹ ਪੂਰੇ ਆਦੇਸ਼ ਆ ਵੀ ਜਿਹੜੀ
ਹਾਂਜੀ, ਸਾਡੇ ਮਾਨਯੋਗ ਡੀਸੀ ਸਾਹਿਬ ਵੱਲੋਂ ਆਦੇਸ਼ ਆਏ ਹੋਏ ਨੇ ਵੀ ਚਾਈਨਾ ਡੋਰ ਦਾ ਬਿਲਕੁਲ ਵੀ ਵਿਕਰੀ ਨਹੀਂ ਹੋਣੀ, ਕਿਤੇ ਵੀ ਵੇਚਣ ਨਹੀਂ ਦੇਣੀ, ਤੇ ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਸਟੈਪ ਚੱਕੇ।
ਕਿੰਨੇ ਵਿਅਕਤੀ ਇਹਦੇ ਚ?
ਇਹਦੇ 'ਚ ਵਿਅਕਤੀ ਤਾਂ ਦੋ ਸੀਗੇ, ਬਟ ਮੇਨ ਜਿਹੜਾ ਕਲਪਰੇਟ ਹੈ ਰਾਮੂ ਆਪ ਸੀਗਾ। ਦੂਜਾ ਵਿਅਕਤੀ ਹਲੇ ਉਸ ਦੀ ਜਾਂਚ ਪੜਤਾਲ ਹੋ ਰਹੀ ਹੈ, ਜਦੋਂ ਉਸ ਦੇ ਬਾਰੇ ਕੁਝ ਪਤਾ ਲੱਗਿਆ ਤੇ ਉਹਦੇ ਬਣਦੀ ਕਾਰਵਾਈ ਉਸ ਤੇ ਵੀ ਕੀਤੀ ਜਾਊ।
ਕੀ ਜਿਹੜਾ ਇਹ ਕੁਲਚੇ ਵੇਚਦਾ, ਇਹ ਆਪਣੇ ਚ ਹੀ ਵੇਚਦਾ ਸੀ ਬੋਲਾ?
ਹਾਂਜੀ, ਇਸ ਦੀ ਆਪ ਦੀ ਦੁਕਾਨ ਹੈ ਇੱਥੇ ਅਪਰੇ ਦੇ ਵਿੱਚ ਹੀ ਆ, ਅਪਰੇ ਦੇ ਵਿੱਚ ਹੀ ਕੁਲਚੇ, ਪੁਰਾਣਾ ਵਿਅਕਤੀ ਹੈ ਇੱਥੇ, ਪੁਰਾਣਾ ਰਹਿੰਦਾ ਤੇ ਕੁਲਚਿਆਂ ਦੀ ਆੜ 'ਚ ਇਹ ਕੰਮ ਕਰਦਾ ਪਿਆ ਸੀ ਨਾਲ।